ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਰਿੰਦਰ ਕੌਰ ਜੀ, ਕੀ ਮਾਮਲਾ ਅੱਜ ਤੁਸੀਂ ਇੱਥੇ ਪਹੁੰਚ ਰਹੇ, ਪਟਿਆਲਾ ਪਹੁੰਚ ਰਹੇ ਸਿੱਖ ਜਥੇਬੰਦੀ ਕੋਲ?
ਵਾਹਿਗੁਰੂ, ਇਹਦੇ ਚ ਵੀਰ ਜੀ ਗੱਲ ਇਹ ਆ ਕਿ ਜਿਹੜੇ ਹਰਜੀਤ ਬੁੱਚੜ ਦੀ ਗੱਲ ਕਰ ਰਿਹਾ, ਧੀਆਂ ਦੀ ਗੱਲ ਕਰ ਰਿਹਾ, ਉਹ ਮੇਰੇ ਵੱਲ ਝਾਤੀ ਤਾਂ ਮਾਰੇ, ਮੈਂ ਧੀ ਨਹੀਂ ਸੀ ਪੰਜਾਬ ਦੀ? ਕਹਿੰਦਾ ਨਿਹੱਥੇ ਤੇ ਵਾਰ ਨਹੀਂ ਕਰੀਦਾ, ਤੇ ਇਹਨੇ ਵੀ ਤੇ ਵਾਰ ਕੀਤਾ, ਇਹਨੇ ਕੀ ਕੀਤਾ? ਇਹਨੇ ਵਿਸਾਖੀ ਵਾਲੇ ਦਿਨ ਕਿਸ ਸੇਵਾ ਦੇ ਝਾਂਸੇ 'ਚ ਬੁਲਾਇਆ ਹੈ, ਇਹਨੇ ਵਾਰ ਕੀਤਾ ਤੇ ਇਹਨੇ ਕੀ ਕੀਤਾ? ਇਹਨੂੰ ਕੌਣ ਕਹਿੰਦਾ ਜਥੇਬੰਦੀ? ਇਹ ਕਿਹੜੇ ਜਥੇਬੰਦੀ ਦਾ ਵਾ? ਇਹਨੂੰ ਕਿਹਨੇ ਅਥਾਰਟੀ ਦਿੱਤੀ ਹੈ ਇੰਨੀ ਗੱਲ ਕਰਨ ਦੀ? ਇਹ ਕਿਹੜੇ ਮੂੰਹ ਨਾਲ, ਕਿਹੜੀ ਸੋਚ ਨਾਲ ਕਹਿ ਰਿਹਾ ਕਿ ਬੱਚਿਆਂ ਨੂੰ ਮੈਂ ਰੋਂਦੇ ਨਹੀਂ ਵੇਖ ਸਕਦਾ, ਧੀਆਂ ਨੂੰ ਮੈਂ ਸੇਫਟੀ ਦਊਂਗਾ? ਕਿਹੜੀ ਸੇਫਟੀ? ਬਲਾਤਕਾਰੀ ਦੀ ਹੈ? ਤੇਰੇ ਕੋਲ ਧੀਆਂ ਸੇਫ ਕਰਾਉਣ ਦੀ ਲੋੜ ਹੈ ਸਾਨੂੰ, ਸਾਡੇ ਯੂਥ ਨੂੰ ਲੋੜ ਹੈ ਕਿ ਇਹਨਾਂ ਵਰਗੇ ਠਰਕੀਆਂ ਕੋਲੋਂ ਬਚਾਓ, ਬਲਾਤਕਾਰ ਹੋਣ ਤੋਂ ਬਚਾਓ। ਬਲਾਤਕਾਰ ਕਿੱਦਾਂ ਰੋਕਣਗੇ? ਜਿੱਦਾਂ ਸੋਧਾ ਲੱਗਾ ਏਦਾਂ ਹੀ ਰੁਕਣਗੇ। ਜੇ ਪ੍ਰਸ਼ਾਸਨ ਜ਼ਿੰਮੇਵਾਰੀ ਚੁੱਕਦਾ ਆ, ਜੇ ਇਹ ਪ੍ਰਸ਼ਾਸਨ ਨੱਥ ਪਾਉਂਦਾ ਵਾ, ਤੇ ਤਾਂ ਹੀ ਰੁਕੂਗੇ ਨਾ। ਜਦੋਂ ਸਿਰ ਤੋਂ ਦੀ ਪਾਣੀ ਲੰਘਦਾ ਤਾਂ ਹੀ ਜਥੇਬੰਦੀਆਂ ਜਾਂ ਤਾਂ ਹੀ ਇਹ ਸਿੰਘ ਜਦੋਂ ਸੋਧਾ ਲਾਉਂਦੇ ਆ, ਉਦੋਂ ਲਾਉਂਦੇ ਕਿ ਜਦੋਂ ਉਹਨਾਂ ਨੂੰ ਸਿਰ ਤੋਂ ਦੀ ਪਾਣੀ ਲੰਘਦਾ ਸਾਹ ਨਹੀਂ ਆਉਂਦਾ, ਤਾਂ ਇਹ ਇੱਥੋਂ ਤੱਕ ਜ਼ਿੰਮੇਵਾਰੀ ਚੁੱਕਣੀ ਪੈਂਦੀ ਹੈ ਜੀ।
ਤੁਸੀਂ ਅੱਜ ਪਟਿਆਲੇ ਪਹੁੰਚੇ ਹੋ ਛਾਉਣੀ 'ਚ, ਕੀ ਭਰੋਸਾ ਲੈ ਕੇ ਪਹੁੰਚੇ ਹੋ? ਅੱਜ ਹੀ ਕੀ ਤੁਸੀਂ ਪਹੁੰਚਣ ਦਾ ਕਾਰਨ ਮੰਨਦੇ ਹੋ?
ਦੇਖੋ, ਪਹਿਲਾਂ ਵੀ ਮੇਰੀਆਂ ਇੰਟਰਵਿਊਆਂ ਬਹੁਤ ਹੋ ਚੁੱਕੀਆਂ। ਇਹ ਦੁੱਖ ਇਸ ਚੀਜ਼ ਦਾ ਪਹੁੰਚੇ ਇਸ ਕਰਕੇ ਵੀ ਅੱਜ ਜਿਹੜੀ ਸਪੈਸ਼ਲੀ ਤੁਸੀਂ ਮੈਨੂੰ ਇਹ ਗੱਲ ਕਹਿ ਰਹੇ ਕਿ ਇੱਥੇ ਆਏ, ਇਸ ਕਰਕੇ ਕਿ ਇਹ ਹਰ ਵਾਰੀ ਨੀਲੇ ਬਾਣੇ ਨੂੰ ਬਦਨਾਮ ਕਿਉਂ ਕਰਦਾ? ਇਹ ਕਹਿੰਦਾ ਇਹ ਬਦਨਾਮ, ਇਹਦੇ ਪਤਾ ਕੀ ਬੋਲਦਾ ਵਾ ਬੁੱਚੜ ਹਰਜੀਤ? ਇਹ ਕਹਿੰਦਾ ਕਿ ਨੀਲੇ ਬਾਣੇ ਨੂੰ ਬਦਨਾਮ ਕਰਦੇ ਆ। ਵੀ ਪਹਿਲਾ ਨੰਬਰ ਤੇ ਗੁਰੂ ਦਾ ਖਾਲਸਾ ਚੜ੍ਹਦੀ ਕਲਾ 'ਚ ਹੈ, ਚੜ੍ਹਦੀ ਕਲਾ 'ਚ ਰਹੇਗਾ। ਨਾ ਕੋਈ ਬਦਨਾਮ ਕਰਨ ਵਾਲਾ ਜੰਮਿਆ ਤੇ ਨਾ ਕੋਈ ਰੋਲਣ ਵਾਲਾ ਹੈ, ਠੀਕ ਹੈ? ਤੇ ਤੂੰ ਕੀ ਕਰਦਾ ਬਦਨਾਮੀਆਂ ਤੇ ਖੋਤਿਆ? ਤੂੰ ਬੋਲੀ ਜਾਂਦਾ ਬਿਨਾਂ ਮਤਲਬ ਤੋਂ, ਫਾਲਤੂ ਤੋਂ ਕਹੀ ਜਾਂਦਾ ਵੀ ਬਦਨਾਮ ਕਰਦਾ ਨੀਲੇ ਬਾਣੇ। ਉਹ ਨੀਲੇ ਬਾਣੇ ਦੇ ਵਿੱਚ ਹੀ ਅਸੀਂ ਸ਼ਿਕਾਰ ਹੋਏ ਸੀ, ਤੂੰ ਨੀਲੇ ਬਾਣੇ ਦੇ ਵਿੱਚ ਸ਼ਿਕਾਰ ਸ਼ੈਤਾਨ ਵੜਿਆ ਹੋਇਆ ਸੀ ਇਹ। ਇਸ ਕਰਕੇ ਨੀਲੇ ਬਾਣੇ ਦਾ ਦੁੱਖ ਆਉਂਦਾ, ਕਿਉਂਕਿ ਸਾਰਿਆਂ ਨੂੰ ਨਾ ਇੱਕੋ ਜਿਹੇ ਕੋਈ ਸਮਝੀ ਜਾਵੇ ਨਾ।
ਇੱਕ ਬੂਟਾ ਸਿੰਘ ਗਿਆਨੀ ਸਿੰਘ ਵੀ ਸ਼ਬਦ ਕਰਦੇ ਨੇ ਕਿ ਭਾਈ ਅੰਮ੍ਰਿਤਪਾਲ ਨੇ ਪਹਿਲਾਂ ਲੜਕੀ ਨਾਲ ਬਲਾਤਕਾਰ ਕੀਤਾ, ਫਿਰ ਉਹਨਾਂ ਨੂੰ ਸੋਧਾ ਲਾਇਆ।
ਹਾਂਜੀ। ਨਹੀਂ, ਇਹ ਮੰਨਣ ਵਾਲੀ ਗੱਲ ਨਹੀਂ। ਇਹਦੇ ਕੋਲੋਂ ਕੀ ਪ੍ਰੂਫ ਆ? ਬੂਟੇ ਕੋਲ ਕੀ ਪ੍ਰੂਫ ਆ? ਬੂਟੇ ਨੇ ਤੇ ਇਹਦੀ ਇੰਟਰਵਿਊ ਮੈਂ ਸੁਣੀ ਸੀਗੀ, ਕਹਿੰਦੇ ਕਿ ਇਹਨੇ ਤੇ 13-13, 14-14 ਸਾਲ ਦੀ ਕੁੜੀ ਨਾਲ ਬਲਾਤਕਾਰ ਕੀਤਾ ਬੂਟੇ ਨੇ, ਹੈਨਾ? ਤੇ ਇਹ ਅੱਜ ਉਹੀ ਪੱਖ ਲੈ ਰਹੇ ਜਿਹੜੇ ਠਰਕੀ ਆ, ਜਿਨ੍ਹਾਂ ਨੂੰ ਸ਼ਰਮ ਹਯਾ ਨਹੀਂ ਹੈਗੀ ਨਾ ਕਿਸੇ ਦੀ। ਤੁਸੀਂ ਇਹ ਦੱਸੋ ਵੀਰ ਜੀ, ਜਿਹੜੀ ਦੀ ਗੱਲ ਇਹ ਕਰਦੇ, ਜਿਹਦਾ ਇਹਨਾਂ ਨੂੰ ਹੇਜ ਚੜ੍ਹਿਆ ਜ਼ਿਆਦਾ, ਉਹਦੀ ਜਿਹੜੀ ਵੀਡੀਓ ਹੋਊਗੀ, ਉਹ ਤੁਸੀਂ ਆਪਣੀ ਮਾਂ ਦੇ ਨਾਲ, ਭੈਣ ਦੇ, ਧੀ ਦੇ ਨਾਲ ਦੇਖ ਸਕਦੇ ਹੋ ਤੁਸੀਂ? ਨਹੀਂ ਨਾ। ਤੇ ਫਿਰ ਇਹਨੂੰ ਇਹ ਦੇਖਦਾ ਹੋਊਗਾ। ਤੇ ਮੈਂ ਤਾਂ ਅੱਗੇ ਵੀ ਪਹਿਲਾਂ ਵੀ ਵੀਡੀਓ ਦੇ ਵਿੱਚ ਕਾਫੀ ਵਾਰ ਬੋਲ ਚੁੱਕੀ ਆ, ਕਿ ਇਹਨੂੰ ਕਮਲ ਦਾ ਦੁੱਖ ਆ ਨਾ।
ਹਰਜੀਤ ਸਿੰਘ ਨੂੰ ਕਮਲ ਦਾ ਬਹੁਤ ਦੁੱਖ ਆ।
ਹਾਂਜੀ, ਇਹਨੂੰ ਦੁੱਖ ਆ ਵੀ ਕਮਲ ਕੌਰ ਦਾ, ਵੀ ਇਹ ਕੌਰ ਆ ਜੀ, ਇਹ ਕੌਰ ਆ, ਉਹ ਕੌਰ ਨਹੀਂ ਗੀ, ਹਨਾ, ਉਹ ਕੌਰ ਨਹੀਂ ਆ। ਬਾਕੀ ਧੀ ਤਾਂ ਧੀ ਆ, ਕਿਸੇ ਕਿੱਥੋਂ ਦੀ ਵੀ ਹੋਵੇ, ਧੀ ਤਾਂ ਧੀ ਹੈ, ਭਾਵੇਂ ਉਹ ਯੂਪੀ ਦੀ, ਬਿਹਾਰ ਦੀ, ਕਿਤੇ ਦੀ ਵੀ ਆ, ਪਰ ਜੇ ਧੀ ਨੰਗੇਜ ਕਰੇਗੀ ਤਾਂ ਉਹਦਾ ਹਸ਼ਰ ਇਹੀ ਹੋਣਾ ਚਾਹੀਦਾ। ਧੀ ਤਾਂ ਧੀ ਹੈ, ਇਹ ਨਹੀਂ ਇਹੀ ਕਹਿੰਦੇ, ਪਰ ਉਹਦਾ ਕੰਮ ਵੀ ਤਾਂ ਦੇਖੋ, ਹੋਰ ਕੋਈ ਕੰਮ ਨਹੀਂ ਸੀ ਉਹਨੂੰ।
ਬੀਬੀ, ਤੁਸੀਂ ਲੰਬੇ ਸਮੇਂ ਤੋਂ ਹਰਜੀਤ ਸਿੰਘ ਰਸੂਲਪੁਰ ਦੇ ਖਿਲਾਫ ਚੱਲਦੇ ਪਏ ਨੇ, ਉਹਨਾਂ ਖਿਲਾਫ ਸੰਘਰਸ਼ ਲੜਦੇ ਪਏ ਹੋ, ਕਾਨੂੰਨੀ ਲੜਾਈ ਲੜਦੇ ਪਏ ਹੋ। ਕੋਈ ਤੁਹਾਡੇ ਅਜੇ ਤੱਕ ਕੋਈ ਸਿੱਖ ਜਥੇਬੰਦੀ ਨੇ ਸਾਥ ਦਿੱਤਾ ਹੋਵੇ, ਕੋਈ ਐਸਾ ਸਿੰਘ ਹੋਵੇ ਜੋ ਤੁਹਾਡੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੋਵੇ, ਹੈਲਪ ਕਰਦਾ ਹੋਵੇ?
ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਮੇਰਾ ਵੀਰ ਇੱਕ ਬੜੀ ਚੜ੍ਹਦੀ ਕਲਾ ਦਾ ਖਾਲਸਾ ਆ ਮੇਰਾ ਵੀਰ। ਉਹ ਮੈਨੂੰ ਬਹੁਤ ਉਹਨੇ ਇੱਕ ਕਿਸਮ ਦਾ ਮੈਨੂੰ ਉਹਨੇ ਮਰੀ ਨੂੰ ਜਿੰਦਾ ਕਰ ਦਿੱਤਾ। ਵਿੱਕੀ ਥਾਮਸ ਸਿੰਘ, ਜੋ ਕਿ ਬੰਬੇ ਤੋਂ ਸੁਣ ਕੇ ਨਾ ਮੇਰੀ ਖਬਰ ਤਾਂ ਉੱਥੇ ਆਇਆ ਸੀ। ਉਹ ਅੱਜ ਦੀ ਮੌਜੂਦਾ ਡੇਟ ਦੇ ਵਿੱਚ ਮੇਰੇ ਜਿਹੜੀ ਵਕੀਲ ਦਾ ਸਾਰਾ ਖਰਚਾ ਉਹ ਚੱਕ ਰਿਹਾ ਕਿ ਤੁਸੀਂ ਡਰਨਾ ਨਹੀਂ ਆ, ਰੋਣਾ ਨਹੀਂ ਆ, ਘਬਰਾਉਣਾ ਨਹੀਂ ਆ, ਧੀ ਤਾਂ ਧੀ ਹੈ। ਉਹ ਐਡੀ ਦੂਰੋਂ ਭੱਜ ਸਿੰਘ ਆ ਗਿਆ। ਉਹ ਹਾਲਾਂਕਿ ਉਹ ਕ੍ਰਿਸਚਨ ਪਰਿਵਾਰ ਚੋਂ ਸੀਗਾ ਤੇ ਉਹਨੇ ਗੁਰੂ ਸਾਹਿਬ ਦਾ ਬਾਣੇ, ਜਿਹੜਾ ਇਹ ਨੀਲੇ ਬਾਣੇ ਦੀ ਗੱਲ ਕਰਦਾ, ਨੀਲਾ ਬਾਣਾ ਤੇ ਉਹ ਬਾਣੇ 'ਚ ਵੀ ਨਹੀਂ ਆ, ਉਹ ਦਮਾਲਾ ਸਜਾਉਂਦਾ ਹਨਾ। ਤੇ ਇਹ ਬੜੀ ਬਾਣਾ ਦੁਬਾਰਾ ਵਾਰ-ਵਾਰ ਹਰ ਗੱਲ ਦੇ ਵਿੱਚ ਕਹਿੰਦਾ ਨੀਲੇ ਬਾਣੇ ਨੂੰ ਬਦਨਾਮ ਕੀਤਾ। ਬਦਨਾਮ ਨਹੀਂ ਕੀਤਾ, ਜਿਹੜੇ ਇੱਕ ਸਿੰਘ ਜਿਹੜੇ ਹੈਗੇ ਆ ਨਾ, ਉਹ ਸਿੰਘਾਂ ਦੇ ਤੇ ਤੂੰ ਨੀਲੇ ਬਾਣੇ ਵਾਲਿਆਂ ਦੀ ਛਿੱਤਰ ਦੀ ਰੀਸ ਵੀ ਨਹੀਂ ਕਰ ਸਕਦਾ। ਇਹ ਤੇ ਇਹ ਬੁੱਚੜ ਇਹ ਕਹਿੰਦਾ ਕਿ ਮੈਂ ਰਾਖੀ ਕਰਦਾ, ਕਿੱਥੇ ਤੇਰੇ ਸੰਪਰਕ ਕਰੋ, ਕਿਹੜਾ ਸੰਪਰਕ ਕਰਨ ਨੂੰ, ਕਿਹੜੀ ਧੀ ਜਿਹੜੀ ਸੰਪਰਕ ਕਰੂਗੀ ਨਾ, ਉਹ ਇਹਦਾ ਸ਼ਿਕਾਰ ਹੋਊਗੀ।
ਜੀ।
ਹਾਂਜੀ।
ਸੋਸ਼ਲ ਮੀਡੀਆ ਤੇ ਹੀ ਭਾਈ ਅੰਮ੍ਰਿਤਪਾਲ ਦੀ ਬਹੁਤ ਚਰਚਾ ਸੁਣੀ ਜਾ ਰਹੀ ਆ, ਬਹੁਤ ਸ਼ਲਾਘਾ ਕਦਮ ਦਿੱਤੇ ਜਾ ਰਹੇ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਵੀਰ ਜੀ, ਇਹ ਜਿਹੜਾ ਉਹਨਾਂ ਨੇ ਅੰਮ੍ਰਿਤਪਾਲ ਸਿੰਘ ਮਹਿਰੋਂ ਵੀਰ ਨੇ ਕਦਮ ਚੁੱਕਿਆ ਨਾ, ਉਹ ਕਿਉਂ ਚੁੱਕਿਆ, ਇਹਦਾ ਕਾਰਨ ਨਹੀਂ ਪਤਾ? ਕਾਰਨ ਵੀ ਤਾਂ ਹੈ ਨਾ। ਜੇ ਇਹ ਪ੍ਰਸ਼ਾਸਨ ਜ਼ਿੰਮੇਵਾਰੀ ਚੁੱਕਦਾ, ਜਦੋਂ ਕੋਈ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਜੇ ਸਾਡੇ ਆਪਣੇ ਪੰਜਾਬ ਦੀ ਗੱਲ ਕਰਦਾ, ਕੋਈ ਹੱਕ ਦੀ ਗੱਲ ਕਰਦਾ, ਉਹਨਾਂ ਦੇ ਪੇਜ ਬੰਦ ਕੀਤੇ ਜਾਂਦੇ ਆ, ਉਹਨਾਂ ਦੇ NIC ਲੱਗ ਜਾਂਦੀ ਆ, ਉਹ ਜੇਲ੍ਹਾਂ 'ਚ ਚਲੇ ਜਾਂਦੇ ਆ। ਤੇ ਜਿਹੜੀਆਂ ਨੰਗੇਜ ਕਰਦੀਆਂ, ਉਹਨਾਂ ਦੇ ਕਿਉਂ ਪੇਜ ਬੰਦ ਨਹੀਂ ਹੁੰਦੇ ਬਈ? ਉਹਨਾਂ ਦੇ ਵੀ ਤਾਂ ਬੰਦ ਹੋਣੇ ਚਾਹੀਦੇ। ਜਦੋਂ ਇਹ ਫਿਰ ਜਦੋਂ ਨਹੀਂ ਕੋਈ ਇਸ ਚੀਜ਼ ਨੂੰ ਬੰਦ ਕਰਦਾ, ਤਾਂ ਫਿਰ ਸਿੰਘਾਂ ਨੇ ਤੇ ਫਿਰ ਇਹੀ ਕੁਝ ਹੋਣਾ। ਮੈਂ ਤਾਂ ਨਹੀਂ ਵਧੀਆ ਕੀਤਾ ਜੋ ਕੀਤਾ।
ਤੁਸੀਂ ਅੱਜ ਦੇ ਜੋ ਸੋਸ਼ਲ ਮੀਡੀਆ ਦੇ ਧੀਆਂ ਨੇ ਹਲੇ ਇੰਸਟਾਗ੍ਰਾਮ, ਫੇਸਬੁੱਕ ਚਲਾਉਂਦੇ, ਉਹਨਾਂ ਨੂੰ ਕੀ ਕੀ ਸਲਾਹ ਦੇਣੀ ਚਾਹੁੰਦੇ ਹੋ?
ਉਹਨਾਂ ਨੂੰ ਤੇ ਇਹੀ ਆ ਵੀ ਭੈਣ ਮੇਰੀਓ, ਬੜੇ ਕੰਮ ਆ, ਹੋਰ ਕੰਮ ਬਥੇਰੇ ਆ। ਜ਼ਰੂਰੀ ਨਹੀਂ ਵੀ ਨੰਗੇਜ ਕਰਕੇ ਤਾਂ ਤੁਸੀਂ ਇਸ ਪੈਸਾ ਕਮਾਓਗੇ। ਇਹ ਬਹੁਤ ਤੁਹਾਡੀ ਗਲਤ ਗੱਲ ਆ। ਤੁਹਾਡੇ ਬੱਚੇ ਆ, ਆਉਣ ਵਾਲੀ ਪੀੜ੍ਹੀ ਤੁਹਾਡੀ ਕੀ ਕਹੇਗੀ, ਸਾਡੀ ਮਾਂ ਕੀ ਕੰਮ ਕਰਦੀ ਸੀ? ਜੋ ਤੁਸੀਂ ਨੰਗੇਜ ਕਰਦੇ ਹੋ, ਤਾਂ ਤੁਹਾਡੀ ਪੀੜ੍ਹੀ ਵੀ ਨੰਗੇਜ ਕਰੇਗੀ ਨਾ। ਤੁਸੀਂ ਤਾਂ ਆ, ਤੁਸੀਂ ਆਪਣੇ ਭੈਣ ਭਰਾਵਾਂ ਵੱਲ ਵੇਖੋ ਨਾ, ਇਹ ਗਲਤ ਕੰਮ ਕਰੋ, ਇਹ ਬਹੁਤ ਮਾੜਾ ਆ। ਜੇ ਨਹੀਂ ਬਾਜ ਆਉਂਦੀਆਂ ਤੇ ਜੇ ਨਹੀਂ ਕਾਨੂੰਨ ਇਹਨਾਂ ਨੂੰ ਨੱਥ ਪਾਉਂਦਾ, ਨਹੀਂ ਇਹਨਾਂ ਦੇ ਪੇਜ ਬੰਦ ਹੁੰਦੇ, ਫਿਰ ਸਿੰਘ ਨੀਲੇ ਬਾਣੇ ਵਾਲੇ ਏਦਾਂ ਹੀ ਸੋਧਾ ਲਾਉਂਦੇ ਰਹਿਣਗੇ।